ਦਾਦੀ ਅੰਮਾ, ਜੇ ਤੁਹਾਡੀ ਗੱਲਾਂ ਖਤਮ ਹੋ ਗਈਆਂ ਨਾ, ਤੇ ਮੈਂ ਡੈਡੀ ਨਾਲ ਬਾਜ਼ਾਰ ਜਾਵਾਂ। ਮੈਂ ਡੈਡੀ ਨੂੰ ਨਾ ਕੱਲ ਇੱਕ ਬਹੁਤ ਸੋਹਣੀ ਡਰੈਸ ਦਿਖਾਈ ਸੀਗੀ, ਉਹ ਲੈਣ ਜਾਣੀ ਆ।
ਲੈ ਵੀ ਕਿਰਨ, ਤੈਨੂੰ ਤਾਂ ਪਤਾ ਹੀ ਆ ਮੇਰਾ ਕਿ ਮੈਂ ਬੰਦੇ ਨੂੰ ਨਾ ਪਹਿਲੀ ਵਾਰ 'ਚ ਪਹਿਚਾਨ ਜਾਂਦੀ ਆ, ਤੇ ਇਹ ਬੰਦੇ ਨਾ ਸਾਰੇ ਮੈਂ ਦੇਖ ਲਏ, ਕੁਛ ਵੀ ਨਾ ਇਹ ਮੇਰੇ ਸਾਹਮਣੇ ਦਿਖਾਵਾ ਨਹੀਂ ਕਰ ਰਹੇ, ਇਹ ਵਾਕਈ ਤੇਰਾ ਤੇ ਤੇਰੀਆਂ ਧੀਆਂ ਦਾ ਦਿਲੋਂ ਪਿਆਰ ਕਰਦੇ ਆ।
ਉਹ ਕੋਈ ਨਹੀਂ ਪ੍ਰਾਹੁਣਿਆ, ਅੱਠ ਮਹੀਨੇ ਹੋਏ ਆ, ਸਾਲ ਹੋ ਲੈਣ ਦੇ। ਜੇ ਇੱਥੇ ਬੈਠਾ ਤੂੰ ਵੀ ਨੇ ਨਾ ਕੰਪਲੇਂਟਾਂ ਕੀਤੀਆਂ, ਸਾਡਾ ਨਾਂ ਬਦਲ ਦੀਂ। ਉਹ ਸਾਡੇ ਨਾਲ ਬਚਪਨ ਤੋਂ ਰਹੀ ਆ, ਸਾਨੂੰ ਪਤਾ ਨਾ ਉਹਦਾ।
ਗੁੰਨੂ ਨੂੰ ਨਾ ਇਹਨਾਂ ਨੇ ਆਦਤਾਂ ਪਾਈਆਂ ਨਵੇਂ ਨਵੇਂ ਕੱਪੜੇ ਲੈ ਕੇ ਦੇਣ ਦੀਆਂ। ਇੱਕ ਵਾਰ ਨਵਾਂ ਕੱਪੜਾ ਪਾ ਲੈਂਦੀ, ਦੂਜੀ ਵਾਰ ਪਾਉਂਦੀ ਹੀ ਨਹੀਂ। ਹੁਣ ਕੋਈ ਫੰਕਸ਼ਨ ਆ ਜਾਵੇ, ਕਹਿੰਦੀ ਡੈਡੀ ਮੈਨੂੰ ਕੱਪੜੇ ਲੈ ਕੇ ਦਿਓ। ਇਹ ਵੀ ਚੱਕ ਕੇ ਕੱਪੜੇ ਲੈ ਦਿੰਦੇ ਨੇ। ਉਹੀ ਉਹਨੂੰ ਝਿੜਕਾਂ ਮਾਰਦੀ ਪਈ ਸੀ, ਰੋਜ਼-ਰੋਜ਼ ਨਵੇਂ ਨਵੇਂ ਕੱਪੜੇ ਕੀ ਕਰਨੇ ਨੇ?
ਦੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੋ? ਉਹ ਤਾਂ ਜੋ ਹੋ ਗਿਆ ਸੋ ਹੋ ਗਿਆ। ਹੁਣ ਦੱਸੋ, ਤੁਹਾਨੂੰ ਕਿਸੇ ਨੇ ਕੁਛ ਕਿਹਾ?
ਚੱਲ ਆ ਜਾ, ਆ ਗਈ ਗੱਡੀ। ਏਕਮ ਵੀ ਨਾ ਟਿਊਸ਼ਨ ਤੋਂ ਆਉਣ ਵਾਲਾ, ਉਹਨੂੰ ਦੋ ਪਰੌਂਠੀਆਂ ਲਾ ਦੀ।
ਭਾਜੀ, ਤੁਸੀਂ ਇੱਥੇ ਰੁਕ ਜਾਓ ਪਲੀਜ਼। ਤੁਸੀਂ ਆਓ, ਆ ਸਿਸਟਰ ਨੂੰ ਨਾਲ ਲੈ ਕੇ ਚੱਲੋ। ਲਿਆਓ ਸਿਸਟਰ। ਤੁਸੀਂ ਬਾਹਰ ਹੀ ਵੇਟ ਕਰੋ, ਆਪਰੇਸ਼ਨ ਥੀਏਟਰ ਹੈ, ਇੱਥੇ ਅੰਦਰ ਆਣਾ ਅਲਾਉਡ ਨਹੀਂ ਹੈ। ਦਸ ਪੰਦਰਾਂ ਮਿੰਟ ਹੈ, ਅਸੀਂ ਉਸ ਤੋਂ ਬਾਅਦ ਸਾਰੀ ਰਿਪੋਰਟ ਤੁਹਾਨੂੰ ਦੇ ਦਾਂਗੇ।
ਪਹਿਲੀ ਡਿਲੀਵਰੀ ਨਾ ਇਹਦੀ ਨਾਰਮਲ ਸੀ ਤੇ ਹੁਣ ਤੁਸੀਂ ਆਪਰੇਟ ਦਾ ਕਹਿ ਰਹੇ ਹੈ। ਮੈਨੂੰ ਨਾ ਡਰ ਜਿਹਾ ਲੱਗ ਰਿਹਾ, ਜਰਾ ਧਿਆਨ ਨਾਲ।
ਹਾਂਜੀ, ਤੁਹਾਡੇ ਪੇਸ਼ੈਂਟ ਦੀ ਦੇਖੋ ਕਿੰਨੀ ਕੰਡੀਸ਼ਨ ਕ੍ਰਿਟੀਕਲ ਹੈ। ਜੇ ਤੁਸੀਂ ਕਹਿੰਦੇ ਹੋ ਤਾਂ ਨਾਰਮਲ ਅਸੀਂ ਕਰ ਦਿੰਨੇ ਆ, ਪਰ ਇਹਦਾ ਰਿਸਕ ਤੁਹਾਡਾ ਵਾ।
ਉਹ ਨਹੀਂ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ। ਲਵਪ੍ਰੀਤ ਪੁੱਤ, ਹੌਸਲਾ ਰੱਖ।
ਸਿਸਟਰ, ਤੁਸੀਂ ਖੜੇ ਹੋ, ਕੱਪੜੇ ਚੇਂਜ ਕਰਕੇ ਪੇਸ਼ੈਂਟ ਨੂੰ ਲਟਾਓ। ਮੈਂ ਨਾ ਇੱਕ ਡਾਕਟਰ ਦੇ ਨਾਲ ਨਾਲ ਮਾਂ ਵੀ ਹਾਂ। ਤੁਸੀਂ ਟੈਨਸ਼ਨ ਨਾ ਲਵੋ, ਸਾਨੂੰ ਮਾਂ ਤੇ ਬੱਚਾ ਦੋਨੋਂ ਸਲਾਮਤ ਚਾਹੀਦੇ ਆ, ਇਸ ਕਰਕੇ ਅਸੀਂ ਇਹ ਡਿਸੀਜਨ ਲਿਆ।
ਚਲੋ ਠੀਕ ਹੈ ਜੀ, ਅਸੀਂ ਬਾਹਰ ਵੇਟ ਕਰਦੇ।
ਹਾਂਜੀ।
ਬਸ ਪੁੱਤ, ਹੌਸਲਾ ਰੱਖ, ਹੁਣੇ ਹੀ ਡਾਕਟਰ ਆਉਂਦੇ ਆ।
ਮਾਸੀ ਜੀ, ਮੈਂ ਤਾਂ ਇਹ ਕਹਿੰਦੀ ਆ, ਕੁੜੀ ਇੰਨੀ ਦਰਦ ਨਾਲ ਤੜਫੀ ਜਾਂਦੀ ਆ, ਆਪਾਂ ਆਪਰੇਸ਼ਨ ਕਰਾ ਕੇ ਕੰਮ ਨਿਬੇੜੀਏ ਪਰਾਂ।
ਨਹੀਂ ਨਹੀਂ ਪੁੱਤ, ਇੱਕ ਵਾਰੀ ਡਾਕਟਰ ਨੂੰ ਆ ਲੈਣ ਦੇ, ਆਪਾਂ ਉਹਨਾਂ ਦੀ ਸਲਾਹ ਲੈਂਦੇ ਹਾਂ।
ਹਰਦੀਪ, ਤੁਸੀਂ? ਕਿਰਨ?
ਦੀਦੀ, ਤੁਸੀਂ ਤਾਂ ਗਵਾਂਢ ਮੱਥੇ ਰਹਿੰਦੇ ਹੋ, ਤੁਸੀਂ ਦੱਸੀ ਨਹੀਂ ਕਿ ਤੁਹਾਡੀ ਡਿਊਟੀ ਇੱਥੇ ਆ। ਹੁਣ ਨਾ ਆਹ ਕੁੜੀ ਤੁਹਾਡੇ ਹੱਥ ਆ, ਤੁਸੀਂ ਦੇਖਣਾ ਸਾਰਾ ਕੁਝ ਵਧੀਆ ਵਧੀਆ ਹੋ ਜੇ।
ਹਰਦੀਪ, ਇੱਕ ਡਿਲੀਵਰੀ ਉਧਰ ਆਈ ਸੀ ਤੇ ਉਹ ਹੋ ਗਈ ਹੈ, ਤੇ ਚੱਲ ਕਿਰਨ, ਉੱਠ ਤੂੰ ਬਾਬੇ ਦਾ ਨਾਮ ਲੈ ਕੇ।
ਮੰਮੀ।
ਧੀ ਦਿੱਤੀ ਹੈ ਰੱਬ ਨੇ, ਤੁਸੀਂ ਆਪਣਾ ਏਕਮ ਸਾਂਭਿਓ, ਇਹਨੂੰ ਮੈਂ ਸਾਂਭੂੰਗੀ।
ਧੀ ਦਿੱਤੀ ਹੈ ਲਵਪ੍ਰੀਤ, ਆਪਣੇ ਬੋਲ ਸੱਚ ਹੋ ਗਏ, ਸੁਣ ਲਈ ਸਾਡੀ ਰੱਬ ਨੇ।
ਜੀ ਰੱਬ ਕੋਲੋਂ ਸੱਚੇ ਦਿਲੋਂ ਜੋ ਵੀ ਮੰਗੋ ਨਾ ਤੇ ਰੱਬ ਦਿੰਦਾ ਹੈ। ਮੰਮੀ ਦਾ ਤੇ ਪਤਾ ਨਹੀਂ, ਆਪਾਂ ਧੀ ਮੰਗੀ ਸੀ ਤੇ ਆਪਾਂ ਨੂੰ ਮਿਲ ਗਈ।
ਸਹੁੰ ਲੱਗੇ, ਮੈਂ ਵੀ ਰੱਬ ਤੋਂ ਧੀ ਮੰਗੀ ਸੀ ਤੇ ਮੈਨੂੰ ਰੱਬ ਨੇ ਧੀ ਦੇ ਦਿੱਤੀ। ਤੇ ਸਵਰਨੇ ਵਾਲੀ ਸਜ਼ਾ ਤਾਂ ਮੈਂ ਭੁਗਤਦੀ ਪਈ ਹਾਂ, ਪਰ ਪੋਤੀ ਵਾਲੀ ਨਾ ਮੈਂ ਹਾਏ ਨਹੀਂ ਸੀ ਲੈਣਾ ਚਾਹੁੰਦੀ, ਇਸ ਕਰਕੇ ਮੈਨੂੰ ਪੋਤੀ ਦੇਤੀ ਰੱਬ ਨੇ।
ਮੰਮੀ, ਹੁਣ ਇਹਨੂੰ ਨਾ ਤੁਸੀਂ ਇੰਨਾ ਕੁ ਜ਼ਿਆਦਾ ਲਾਡ ਪਿਆਰ ਕਰਿਓ ਨਾ, ਤੁਹਾਨੂੰ ਰਹਿਮਤ ਦੀ ਤੇ ਗੁੰਨੂ ਦੀ ਕਦੇ ਕਮੀ ਮਹਿਸੂਸ ਨਾ ਹੋਵੇ।
ਹਾਂ ਹਾਂ, ਮੈਂ ਇਹਨੂੰ ਇੰਨਾ ਲਾਡ ਪਿਆਰ ਕਰੂੰਗੀ ਕਿਉਂਕਿ ਇਹੀ ਮੇਰੀ ਰਹਿਮਤ ਹੈ, ਇਹੀ ਮੇਰੀ ਗੁੰਨੂ ਹੈ, ਇਹ ਮੇਰੀ ਧੀ ਹੈ ਤੇ ਇਹੀ ਮੇਰੀ ਪੋਤੀ ਹੈ। ਜੇ ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਇਹਦਾ ਨਾਮ ਰਹਿਮਤ ਜਾਂ ਗੁੰਨੂ ਰੱਖਦਾ।
ਮੰਮੀ, ਸਹਿਮਤ ਹਾਂ, ਘਰੇ ਇਹਦਾ ਨਾਮ ਗੁੰਨੂ ਰੱਖ ਲਾਂਗੇ ਤੇ ਸਕੂਲੇ ਇਹਦਾ ਨਾਮ ਰਹਿਮਤ ਰੱਖ ਦਾਂਗੇ।
ਜੀ ਤੁਸੀਂ ਜਾ ਕੇ ਡਾਕਟਰ ਨੂੰ ਹੀ ਬੁਲਾ ਲਿਆਂਦੇ, ਉਹ ਆਣ ਕੇ ਡਰੈਸਿੰਗ ਚੇਂਜ ਕਰ ਦਿੰਦੇ।
ਉਹ ਨਹੀਂ ਨਹੀਂ, ਇਹ ਕਿਉਂ? ਤੂੰ ਇੱਥੇ ਬੈਠ, ਨਾਲੇ ਮੈਨੂੰ ਗੇੜਾ ਕਢਾ ਲੈਣੀ, ਨਾਲੇ ਮੈਂ ਡਾਕਟਰ ਨੂੰ ਬੁਲਾ ਲਿਆਨੀ ਆ।
ਹੂੰ ਪਹਿਲਾਂ ਇਹ ਦੱਸੋ ਤੁਹਾਨੂੰ ਕੀ ਚਾਹੀਦਾ ਸੀ?
ਪੁੱਤ, ਮੇਰੀ ਨੂੰਹ ਸਹੀ ਹੈ ਤੇ ਬੱਚਾ ਸਹੀ ਹੈ, ਬਸ ਮੈਨੂੰ ਆਹੀ ਚੀਜ਼ ਚਾਹੀਦੀ ਹੈ। ਬਾਕੀ ਮੈਨੂੰ ਕੁੜੀ ਮੁੰਡੇ ਨਾਲ ਕੋਈ ਫਰਕ ਨਹੀਂ ਪੈਂਦਾ।
ਆ ਜਾ ਵੀ ਮਨੀ, ਪਿਓ ਬਣ ਗਿਆ ਹੁਣ ਲੁਕਦਾ ਫਿਰਦਾ।
ਮੇਰੀ ਵੀ ਮੇਰੀ ਮਾਂ ਵਾਲੀ ਸੋਚ ਹੀ ਹੈ, ਦੋਨੇ ਮਾਂ ਤੇ ਬੱਚਾ ਠੀਕ ਚਾਹੀਦੇ ਆ, ਹੋਰ ਸਾਨੂੰ ਕੁਝ ਨਹੀਂ ਚਾਹੀਦਾ।
ਮਾਸੀ ਜੀ, ਇੱਧਰ ਹੋਇਓ। ਗੁੰਨੂ ਕੌਣ ਆ, ਦੱਸ ਫਿਰ।
ਡੈਡੀ, ਇੱਕ ਮਿੰਟ ਸਾਈਡ ਤੇ ਹੋਇਓ। ਮੰਮੀ, ਵੀਰਾ ਆ ਗਿਆ।
ਲੈ ਵੀ ਦਾਦੀਏ, ਪੋਤਾ ਆਇਆ, ਹੁਣ ਮੂੰਹ ਮਿੱਠਾ ਕਰਾ ਦੇ ਜਲਦੀ ਜਲਦੀ।
ਚੱਲ, ਤੈਨੂੰ ਬਹੁਤ ਬਹੁਤ ਮੁਬਾਰਕ।
ਮੰਮੀ, ਇਹਦਾ ਨਾਂ ਕੀ ਰੱਖੀਏ? ਸੋਹਣਾ ਜਿਹਾ ਨਾਂ ਰੱਖਿਓ ਇਹਦਾ।
ਡੈਡੀ, ਇਹਦੇ ਨਾਮ ਨਾ ਨਾ ਆਪੇ ਏਕਮ ਰੱਖਦੇ ਆ।
ਜਾਵੇ ਮਨੀ, ਨਾਲੇ ਤਾਂ ਕੁੜੀ ਨੂੰ ਕੁਝ ਖਿਲਾ ਪਿਲਾ ਦੇ ਤੇ ਨਾਲੇ ਇਹਦੇ ਵਾਸਤੇ ਦੁੱਧ ਦੱਧ ਲੈ ਕੇ ਆ, ਤੇ ਠੀਕ ਹੈ, ਨਾਲੇ ਸਿੰਮੀ ਨੂੰ ਫੋਨ ਕਰ ਦੇ, ਉਹਨੂੰ ਕਹਿ ਰਹਿਮਤ ਨੂੰ ਵੀ ਦੱਸ ਦੇ ਕਿ ਤੇਰਾ ਵੀਰਾ ਆ ਗਿਆ। ਅੱਛਾ ਹਰਦੀਪ, ਇਦਾਂ ਕਰ ਪੁੱਤ, ਤੂੰ ਜਰਾ ਕਿਹਦੇ ਕੋਲ ਬੈਠ, ਮੈਂ ਆਪਣੇ ਪੋਤੇ ਨਾਲ ਬਾਹਰ ਬੈਠ ਕੇ ਥੋੜੀਆਂ ਜਿਹੀਆਂ ਗੱਲਾਂ ਕਰਨੀਆਂ।
ਰੱਬ ਨੇ ਨਾ ਤੇਰੀ ਬਹੁਤ ਸੋਹਣੀ ਸੁਣ ਲਈ ਆ, ਭੈਣਾਂ ਨੂੰ ਭਰਾ ਮਿਲ ਗਿਆ ਤੇ ਤੈਨੂੰ ਪੁੱਤ ਮਿਲ ਗਿਆ।
ਵਧਾਈਆਂ ਵਧਾਈਆਂ।
ਤੁਹਾਨੂੰ ਵੀ ਭੈਣ ਜੀ ਬਹੁਤ ਬਹੁਤ ਵਧਾਈਆਂ। ਭੈਣ ਜੀ, ਮੁੰਡਾ ਹੋਵੇ ਜਾਂ ਕੁੜੀ ਹੋਵੇ, ਦਾਦੀਆਂ ਦੇ ਚਿਹਰੇ ਤੋਂ ਹੀ ਪਤਾ ਲੱਗ ਜਾਂਦਾ ਕਿ ਉਹ ਬਹੁਤ ਖੁਸ਼ ਆ।
ਹਾਂਜੀ, ਰੱਬ ਨੇ ਧੀ ਦਿੱਤੀ ਆ, ਸੋਹਣੀ ਦਾਤ ਬਖਸ਼ੀ ਆ।
ਭੈਣ ਜੀ, ਮੈਨੂੰ ਤਾਂ ਰੱਬ ਨੇ ਪੁੱਤਰ ਦਿੱਤਾ, ਪਰ ਧੀਆਂ ਤੇ ਪੁੱਤਰ ਦੋਨੋਂ ਹੀ ਸੋਹਣੀ ਦਾਤ ਹੈ।
ਉਹ ਇਹਦੇ ਤਾਂ ਪਹਿਲੇ ਹੀ ਭਰਾ ਹੈਗਾ ਤੇ ਉਹਨੂੰ ਭੈਣ ਮਿਲ ਗਈ।
ਇਹਦੇ ਪਹਿਲਾਂ ਹੀ ਦੋ ਭੈਣਾਂ, ਉਹਨਾਂ ਨੂੰ ਭਰਾ ਮਿਲ ਗਿਆ।
ਮਤਲਬ ਇਸ ਵਾਰ ਰੱਖੜੀ ਸੋਹਣੀ ਜਾਊਗੀ, ਤੁਹਾਡੀ ਵੀ ਤੇ ਸਾਡੀ ਵੀ।
ਹਰ ਘਰ ਦੇ ਵਿੱਚ ਨਾ ਧੀਆਂ ਵੀ ਜ਼ਰੂਰੀ ਹੈ ਤੇ ਪੁੱਤਰ ਵੀ ਜ਼ਰੂਰੀ ਹੈ। ਜੇ ਰੱਬ ਨੇ ਧੀਆਂ ਦੇਤੀਆਂ ਤਾਂ ਵੀ ਵਧੀਆ, ਜੇ ਪੁੱਤਰ ਦੇਤਾ ਤਾਂ ਵੀ ਵਧੀਆ। ਇਹ ਦੋਨੋਂ ਹੀ ਦਾਤਾਂ ਉਹਦੀਆਂ ਹੈ। ਰੱਬ ਨੇ ਜੋ ਵੀ ਦਿੱਤਾ ਨਾ, ਉਹਨੇ ਸੋਚ ਸਮਝ ਕੇ ਦਿੱਤਾ। ਉਹਦੇ ਫੈਸਲੇ ਦੇ ਨਾ ਕਦੇ ਖਿਲਾਫ ਨਹੀਂ ਜਾਣਾ ਚਾਹੀਦਾ।
ਮੈਂ ਗਈ ਸੀ, ਇਸੇ ਕਰਕੇ ਤਾਂ ਮੈਂ ਆਪਣਾ ਸਾਰਾ ਘਰ ਖਰਾਬ ਕਰ ਲਿਆ। ਪਰ ਹੁਣ ਨਹੀਂ, ਹੁਣ ਤਾਂ ਮੈਂ ਇਹਨੂੰ ਪੂਰਾ ਸਾਂਭ ਸਾਂਭ ਕੇ ਰੱਖੂੰਗੀ। ਰੱਬ ਦੀ ਰਹਿਮਤ ਹੋਈ ਹੈ, ਇਸ ਕਰਕੇ ਇਹਦਾ ਨਾਮ ਵੀ ਰਹਿਮਤ ਹੀ ਰੱਖਿਆ।
ਸਾਡੇ ਕੋਲ ਤਾਂ ਨਾ ਪਹਿਲਾਂ ਹੀ ਰਹਿਮਤ ਹੈਗੀ ਆ, ਅਸੀਂ ਇਸ ਕਰਕੇ ਨਾ ਇਹਦਾ ਨਾਮ ਏਕਮ ਰੱਖਿਆ। ਚਲੋ ਠੀਕ ਹੈ ਭੈਣ ਜੀ, ਇਹਨੂੰ ਨਾ ਭੁੱਖ ਲੱਗੀ ਹੈ, ਮੈਂ ਇਹਦੀ ਮਾਂ ਨੂੰ ਦੇ ਆਵਾਂ।
ਹੋ ਹੋ ਹਾਂ ਹਾਂ ਹੋ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਤੁਹਾਡਾ ਸਾਰਿਆਂ ਦਾ? ਸੋ ਸਾਡੀ ਸੀਰੀਜ਼ ਕਰਮਾ ਦੀ ਸਜ਼ਾ, ਇਹਦਾ ਇੱਥੇ ਹੀ ਐਂਡ ਹੁੰਦਾ। ਫਰਵਰੀ ਦੇ ਲੱਗੇ ਆ, ਅਕਤੂਬਰ 'ਚ ਜਾ ਕੇ ਵਿਹਲੇ ਹੋਏ ਆ। ਇਸ ਕਹਾਣੀ ਦੇ ਇੰਨੇ ਐਪੀਸੋਡ ਨਹੀਂ ਸੋਚੇ ਸੀ, ਪਰ ਤੁਸੀਂ ਬਹੁਤ ਪਿਆਰ ਦਿਖਾਇਆ ਇਸ ਸੀਰੀਜ਼ ਨੂੰ ਲੈ ਕੇ ਵੀ ਰੋਜ਼ ਮੈਸੇਜ ਕਰਨੇ, ਐਪੀਸੋਡ ਪਾ ਦਿਓ, ਰੋਜ਼ ਪਾਓ ਐਪੀਸੋਡ, ਕਰਮਾ ਦੀ ਸਜ਼ਾ ਸਾਡੀ ਫੇਵਰੇਟ ਆ। ਤੇ ਤੁਹਾਡੇ ਪਿਆਰ ਸਦਕਾ ਇਹ ਸੀਰੀਜ਼ ਨੂੰ ਅਸੀਂ ਬਹੁਤ ਅੱਗੇ ਲੈ ਕੇ ਗਏ ਆ। ਪਹਿਲੀ ਗੱਲ, ਇੱਥੇ ਰਾਧਿਕਾ ਅਵੇਲੇਬਲ ਨਹੀਂ ਹੈਗੀ, ਹੋਰ ਕਈ ਆਰਟਿਸਟ ਨੇ ਜਿਨ੍ਹਾਂ ਨੇ ਸੀਰੀਜ਼ 'ਚ ਪਿਆਰ ਕੀਤਾ, ਉਹ ਅਵੇਲੇਬਲ ਨਹੀਂ ਹੈਗੇ। ਅਸੀਂ ਹੋਸਪਿਟਲ ਦਾ ਸ਼ੂਟ ਕੱਢ ਰਹੇ ਸੀ, ਇਸ ਕਰਕੇ ਜਿੰਨੇ ਕੁ ਟੀਮ ਦਾ ਕੰਮ ਸੀ ਅੱਜ ਉਨੀ ਕੁ ਟੀਮ ਨਾਲ ਹੈ। ਤੇ ਰਾਧਿਕਾ ਇਸ ਕਰਕੇ ਨਾਲ ਨਹੀਂ ਹੈਗੀ ਵੀ ਉਹ ਘਰੇ ਬੱਚੇ ਦੇਖ ਰਹੀ ਸੀ ਤੇ ਹੋਸਪਿਟਲ ਥੋੜ੍ਹਾ ਦੂਰ ਆ ਘਰ ਤੋਂ, ਤਾਂ ਅਸੀਂ ਹੀ ਆਏ ਹਾਂ। ਸੋ ਸਾਰੀ ਟੀਮ ਦਾ ਧੰਨਵਾਦ ਜਿਨ੍ਹਾਂ ਨੇ ਕਰਮਾਂ ਦੀ ਸਜ਼ਾ ਨੂੰ ਸਜ਼ਾ ਦਵਾਈ, ਗੋਡੇ ਤੜਾਏ, ਨੂੰਹਾਂ ਘਰੋਂ ਕੱਢੀਆਂ, ਕਦੇ ਲਿਆਂਦੀਆਂ, ਕਦੇ ਧੱਕੇ ਮਾਰੇ, ਕਦੇ ਛੋਟੇ ਬੱਚਿਆਂ ਨਾਲ ਨਜਾਇਜ਼ ਕੀਤੀ, ਪਰ ਐਂਡ ਆਫ ਦਾ ਡੇ ਬੰਦਾ ਘਰ ਨੂੰ ਮੋੜ ਹੀ ਪੈਂਦਾ ਤੇ ਘਰ ਨੂੰ ਮੁੜ ਕੇ ਹੀ ਹੱਲ ਹੁੰਦੇ ਨੇ। ਇਸ ਤੋਂ ਇਲਾਵਾ ਤਾਂ ਬੰਦਾ ਭਟਕਦਾ ਹੀ ਹੈ। ਕੁੜੀ ਹੋਵੇ ਮੁੰਡਾ ਹੋਵੇ, ਫਰਕ ਨਾ ਕਰਿਆ ਕਰੋ, ਕਿਉਂਕਿ ਜੇ ਉਹਨੇ ਕੁਛ ਦਿੱਤਾ, ਸੋਚ ਸਮਝ ਕੇ ਦਿੱਤਾ। ਜਿਹੜਾ ਉਹਦੇ ਖਿਲਾਫ ਜਾਊਗਾ ਫਿਰ ਪਤਾ ਹੀ ਹੈ, ਫਿਰ ਘਰ ਸਜ਼ਾ ਵੀ ਭੁਗਤੂਗਾ, ਪਰਿਵਾਰ ਦੇ ਵਿੱਚ ਫਿੱਕ ਪਊਗੀ। ਹੁਣ ਇਹਨਾਂ ਨੂੰ ਸਭ ਤੋਂ ਵੱਡੀ ਸਜ਼ਾ ਇਹ ਮਿਲੀ ਹੈ ਵੀ ਇਹਨਾਂ ਦਾ ਪੋਤੇ ਦੀ ਲੋੜ ਸੀ, ਪਰ ਜਿਹਨੂੰ ਜਿਹਨੂੰ ਪੋਤਾ ਕਿਹਾ ਸੀ ਲਿਆਉਣ ਨੂੰ, ਆਪ ਹੀ ਪੋਤਾ ਬਣਿਆ ਬੈਠਾ ਅੱਜ। ਉਹ ਅਸੀਂ ਪਾਗਲ ਤਾਂ ਰੱਖਿਆ ਸਵਰਨੇ ਨੂੰ ਐਂਡ ਤੱਕ, ਕਿਉਂਕਿ ਕਰਮਾਂ ਦੀ ਸਜ਼ਾ ਉਹੀ ਆ। ਉਹਨੂੰ ਦੇਖ ਦੇਖ ਕੇ ਇਹਨਾਂ ਨੂੰ ਯਾਦ ਆਉਂਦਾ ਰਹਿਣਾ ਵੀ ਮੇਰੇ ਨਾਲ ਆਹ ਚੀਜ਼ਾਂ ਹੋਈਆਂ ਨੇ। ਤੇ ਸਾਰੀ ਟੀਮ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਜਿਹੜੇ ਇਸ ਟਾਈਮ ਇੱਥੇ ਅਵੇਲੇਬਲ ਨੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਇਸ ਟਾਈਮ ਘਰੇ ਬੈਠੇ ਨੇ ਐਪੀਸੋਡ ਦੇਖ ਰਹੇ ਨੇ, ਸੀਰੀਜ਼ ਐਂਡ ਹੋ ਗਿਆ, ਤਾਂ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਸਭ ਤੋਂ ਵੱਧ ਧੰਨਵਾਦ ਮੇਰੀ ਆਡੀਅੰਸ ਦਾ, ਜਿਨ੍ਹਾਂ ਨੇ ਇਸ ਸੀਰੀਜ਼ ਨੂੰ ਅਸੀਂ ਸੌ ਤੱਕ ਸੋਚੇ ਸੀਗੇ ਐਪੀਸੋਡ। ਸਟਾਰਟਿੰਗ ਆਪਾਂ ਕਿੰਨੇ ਸੋਚੇ ਸੀ? ਤੀਹ। ਤੀਹ ਤੋਂ ਅਸੀਂ ਪੰਤਾਲੀ ਆਏ, ਪੰਤਾਲੀ ਤੋਂ ਬਾਅਦ ਅਸੀਂ ਫਿਰ ਸੋਚ ਲਿਆ ਨਹੀਂ ਪੰਤਾਲੀ, ਹਾਂ ਪੰਤਾਲੀ ਤੋਂ ਸੱਠ ਆਏ, ਸੱਠ ਤੋਂ ਬਾਅਦ ਅਸੀਂ ਸੋਚ ਲਿਆ ਇਹਨੂੰ ਸੌ ਟਪਾਉਣਾ ਹੀ ਆ।
ਸੱਠ ਆਏ, ਸੱਠ ਆਏ।
ਹਾਂ, ਅੱਸੀ ਨੱਬੇ ਤੇ ਜਾ ਕੇ ਤੁਹਾਡੇ ਕਮੈਂਟ ਆਉਣ ਲੱਗੇ ਸੀਰੀਜ਼ ਬੋਰ ਹੋ ਗਈ ਆ, ਪਰ ਬੋਰਿੰਗ ਕਹਿਣ ਵਾਲੇ ਤਿੰਨ ਚਾਰ ਜਣੇ ਹੀ ਸੀ, ਆਲਮੋਸਟ ਸਾਰੇ ਇਹੀ ਕਹਿੰਦੇ ਸੀ ਸਾਨੂੰ ਸੀਰੀਜ਼ ਨਾਲ ਪਿਆਰ ਹੋ ਗਿਆ, ਸੀਰੀਜ਼ ਪਾਓ, ਕਿਉਂਕਿ ਬਹੁਤ ਯਾਦਾਂ ਜੁੜੀਆਂ ਨੇ ਸੀਰੀਜ਼ ਨਾਲ।
ਫਰਵਰੀ ਦੇ ਲੱਗੇ, ਅਕਤੂਬਰ 'ਚ ਆ ਗਏ, ਬੜਾ ਕੁਛ ਇਸ ਚੀਜ਼ 'ਚ ਉਤਾਰ ਚੜ੍ਹਾਵ ਦੇਖੇ ਨੇ। ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਜੋ ਸੀਰੀਜ਼ ਨੂੰ ਪਿਆਰ ਕੀਤਾ। ਤੇ ਕੋਈ ਕੁਛ ਕਹਿਣਾ ਚਾਹੇਗਾ? ਹਾਂਜੀ ਕਿਰਨ ਜੀ, ਕਿੱਦਾਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ?
ਬਹੁਤ ਵਧੀਆ ਰਿਹਾ। ਜਿੱਥੇ ਜਦੋਂ ਮੈਨੂੰ ਲੋੜ ਸੀ, ਮੇਰੇ ਮੰਮਾ ਬਿਮਾਰ ਸੀ, ਉਦੋਂ ਉਦੋਂ ਭਾਬੀ ਨੇ, ਵੀਰੇ ਨੇ ਸਾਥ ਦਿੱਤਾ ਬਹੁਤ ਜ਼ਿਆਦਾ ਮੇਰਾ। ਮੈਂ ਸੋਚਿਆ ਵੀ ਨਹੀਂ ਸੀ ਕਿ ਮੇਰੇ ਆਪਣੇ ਨਹੀਂ ਖੜ੍ਹੇ ਉਸ ਟਾਈਮ, ਮੇਰੇ ਨਾਲ ਭਰਾ ਅਤੇ ਭਾਬੀ ਖੜ੍ਹੇ ਨੇ।
ਲਾਪਿਦ, ਹਰੇਕ ਦਾ ਪਰਿਵਾਰ ਆ, ਜਿੰਨੇ ਵੀ ਜਣੇ ਕੰਮ ਕਰ ਰਹੇ ਨੇ, ਹਰੇਕ ਦੀ ਆਪਣੀ ਆਪਣੀਆਂ ਫੈਮਲੀਆਂ ਨੇ, ਹਰੇਕ ਦਾ ਪਰਿਵਾਰ ਆ। ਹਰ ਕੋਈ ਆਪਣੇ ਘਰੋਂ ਟਾਈਮ ਕੱਢ ਕੇ ਆਉਂਦਾ ਸਾਡੇ ਵਾਸਤੇ ਸਪੈਸ਼ਲ ਵੀ ਸਾ ਅਸੀਂ ਇੱਕ ਵਧੀਆ ਮੈਸੇਜ ਦੇ ਸਕੀਏ। ਤਾਂ ਲਾਪੀ ਵੀ ਵਿੱਚ ਬਿਮਾਰ ਰਹੀ ਸੀ, ਇਹਨੇ ਵੀ ਬੜਾ ਸਾਥ ਦਿੱਤਾ। ਭਾਜੀ ਆਪਦੀਆਂ ਡਿਊਟੀਆਂ ਛੱਡ ਕੇ ਆਉਂਦੇ ਰਹੇ, ਆਂਟੀ ਆਪਣੀ ਦੁਕਾਨ ਬੰਦ ਕਰਕੇ ਆਉਂਦੀ ਰਹੀ, ਭਾਜੀ ਵੀ ਆਪਦਾ ਕੰਮ ਛੱਡ ਕੇ ਸਾਡੇ ਵਾਸਤੇ ਆਉਂਦੇ ਰਹੇ, ਕਿਉਂਕਿ ਇਹਨਾਂ ਨੇ ਇਹਨਾਂ ਨੂੰ ਇਸੀ ਸੀਰੀਜ਼ ਚੱਲਦੀ ਪਈ ਇਹ 'ਚ ਜਾਨ ਪਾਣੀ ਆ। ਕੁਸਮ ਦੀਦੀ ਬਿਮਾਰ ਸੀਗੇ ਪਰ ਦੂਰੋਂ ਆਉਂਦੇ ਸੀਗੇ, ਆ ਕੇ ਸਾਥ ਨਿਭਾਇਆ। ਹਰਦੀਪ ਭਾਬੀ, ਰਮਨ ਭਾਜੀ, ਭਰਾਵਾਂ ਦੀ ਸਾਡੀ ਜੋੜੀ ਨੂੰ ਤੁਸੀਂ ਬਹੁਤ ਪਿਆਰ ਕੀਤਾ ਵਾ। ਤੇ ਅਸੀਂ ਇਹਨਾਂ ਦੋਨਾਂ ਭਰਾਵਾਂ ਨੂੰ ਲੈ ਕੇ ਨਵੀਂ ਸੀਰੀਜ਼ ਲੈ ਕੇ ਆਵਾਂਗੇ, ਬਟ ਫਿਲਹਾਲ ਸਾਡੀ ਅਗਲੀਆਂ ਦੋ ਸੀਰੀਜ਼ਾਂ ਆ ਰਹੀਆਂ ਨੇ। ਸਫਰਾਂ ਦਾ ਸਫ਼ਰ ਚੱਲਦੀ ਪਈ ਆ, ਉਸ ਤੋਂ ਬਾਅਦ ਦੋ ਸੀਰੀਜ਼ਾਂ ਲਗਾਤਾਰ ਫੇਰ ਚੱਲਣਗੀਆਂ। ਸੋਨੀਆ ਭਾਬੀ, ਜੈਸਮਿਨ ਦੀਦੀ, ਰਾਧਿਕਾ, ਮੰਮੀ, ਨਾਨੀ, ਹੋਰ ਕੌਣ ਕੌਣ ਬੰਦਾ, ਸਵਰਨਾ, ਰੁਪਾਲੀ, ਅਮਨ। ਅਮਨ ਕਿੱਥੇ ਆ? ਅਮਨ ਤਾਂ ਸ਼ੂਟ ਕਰ ਰਹੀ ਹੈ। ਤੇ ਸਾਰਿਆਂ ਨੇ ਬਹੁਤ ਸਾਡਾ ਸਾਥ ਦਿੱਤਾ। ਹਰੇਕ ਨੇ ਹਮੇਸ਼ਾ ਜਦੋਂ ਆਵਾਜ਼ ਮਾਰਦਾ ਵੀ ਆ ਜਾਓ ਸ਼ੂਟ ਆ, ਤਾਂ ਕਈ ਵਾਰ ਇਹ ਆਪਣਾ ਕਿਤੇ ਜਾਣਾ ਵੀ ਕੈਂਸਲ ਕਰ ਦਿੰਦੇ ਨੇ ਵੀ ਛੱਡੋ, ਵੀ ਭਾਈ ਨੇ ਬੁਲਾਇਆ ਸ਼ੂਟ ਕਰਨਾ। ਤਾਂ ਸਵਰਨੇ ਦਾ ਇੱਦਾਂ, ਸਵਰਨਾ ਮਾਨਸਾ ਰਹਿੰਦਾ ਤੇ ਤੁਸੀਂ ਇਹ ਦੇਖ ਲਓ, ਉਹ ਸ਼ਨੀਵਾਰ ਐਤਵਾਰ ਮਾਨਸੇ ਤੋਂ ਆਉਂਦਾ ਸੀ, ਸਾਡਾ ਸ਼ੂਟ ਕਰਕੇ ਜਾਂਦਾ ਸੀ। ਕਿਰਨ ਦੀ ਮੰਮੀ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਚੱਲਦੇ ਸ਼ੂਟ ਦੇ ਵਿੱਚ ਹੀ ਇਹਨਾਂ ਦੀ ਮੰਮੀ ਡੈਥ ਹੋ ਗਈ ਸੀ, ਬਟ ਫਿਰ ਵੀ ਕਿਰਨ ਨਾਲ ਖੜੀ। ਇਹਨੇ ਕਿਹਾ ਨਹੀਂ ਵੀਰੇ ਚਲੋ ਮੈਂ ਤੁਹਾਡੇ ਨਾਲ ਆ, ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ। ਅੱਛਾ, ਕਈ ਵਾਰ ਹੁੰਦਾ ਨਾ ਬੰਦਾ ਰਿਸ਼ਤੇਦਾਰਾਂ ਦੀ ਪਰਵਾਹ ਕਰਦਾ ਵੀ ਯਾਰ ਰਿਸ਼ਤੇਦਾਰ ਕੀ ਕਹੂਗਾ, ਬਟ ਇਸ ਕੁੜੀ ਨੇ ਰਿਸ਼ਤੇਦਾਰਾਂ ਦੀ ਪਰਵਾਹ ਨਹੀਂ ਕੀਤੀ। ਇਹ ਕਹਿੰਦੀ ਜਦੋਂ ਔਖੇ ਟਾਈਮ 'ਤੇ ਆਪਣੀ ਮਾਂ ਨੂੰ ਇਕੱਲੀ ਨੂੰ ਮੈਂ ਸਾਂਭਿਆ ਤੇ ਹੁਣ ਵੀ ਸਾਰਾ ਕੁਛ ਮੈਂ ਹੀ ਸਾਂਭਾਂਗੀ। ਤਾਂ thank you ਕਿਰਨ ਤੇਰਾ ਬਹੁਤ ਬਹੁਤ, ਜਿਹੜਾ ਤੂੰ ਇੰਨਾ ਸਾਥ ਦਿੱਤਾ ਸਾਡਾ। Thank you ਸਵਰਨੇ ਵੀਰੇ ਤੇਰਾ ਵੀ ਜਿਹੜਾ ਤੈਂ ਇੰਨੀ ਦੂਰੋਂ ਆ ਕੇ ਸਾਥ ਦਿੱਤਾ, ਤੇ thank you ਬਾਕੀ ਸਾਰੀ ਟੀਮ ਦਾ। ਆਂਟੀ ਕੁਛ ਦੋ ਲਾਈਨਾਂ ਗਜ਼ਲ ਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੀਆਂ ਧੀਆਂ ਹੁੰਦੀਆਂ, ਉਹ ਘਰ ਦੀਆਂ ਬਰਕਤਾਂ ਹੁੰਦੀਆਂ। ਕਦੇ ਵੀ ਇਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇਹ ਪੁੱਤਾਂ ਤੋਂ ਵੀ ਅੱਗੇ ਜਾਂਦੀ ਹੈ। ਅੱਜ ਕੱਲ੍ਹ ਹਰ ਦੌਰ 'ਚ ਧੀਆਂ ਸਭ ਤੋਂ ਅੱਗੇ ਹੈ। ਇਸ ਕਰਕੇ ਧੀਆਂ ਦੀ ਕਦਰ ਕਰਿਆ ਕਰੋ। ਇਹੀ ਘਰ ਦੀਆਂ ਬਰਕਤਾਂ, ਇਹੀ ਘਰ ਦੀ ਇੱਜ਼ਤ ਹੈ। ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਆਪਣੇ ਆਂਢ ਗੁਆਂਢ ਵੀ ਦੇਖ ਲਿਓ, ਜਿੰਨਾ ਘਰਾਂ 'ਚ ਧੀਆਂ ਨੂੰ ਪੂਜਿਆ ਜਾਂਦਾ, ਉਹਨਾਂ ਘਰਾਂ 'ਚ ਬਰਕਤਾਂ ਹੁੰਦੀਆਂ ਹੀ ਹੁੰਦੀਆਂ ਨੇ। ਇਹ ਸੱਚੀ ਗੱਲ ਹੈ। ਭਾਬੀ, ਦੀਦੀ, ਕੁਛ?
ਰੱਬ ਧੀਆਂ ਵੀ ਉਹਨਾਂ ਨੂੰ ਦਿੰਦਾ ਜਿੱਥੇ ਧੀਆਂ ਨੂੰ ਪਾਲਣ ਦੀ ਔਕਾਤ ਹੁੰਦੀ ਹੈ। ਕਦੇ ਵੀ ਧੀਆਂ ਤੇ ਪੁੱਤਰਾਂ ਦੇ ਵਿੱਚ ਫਰਕ ਨਾ ਕਰਿਆ ਕਰੋ।
ਠੀਕ ਹੈ, ਆਲ ਗੁੱਡ। ਕੁਛ ਸੋਹਣਾ ਜਿਹਾ ਮੈਸੇਜ ਬੋਲੋ, ਬੋਲੋ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਸਾਡੀ ਸੀਰੀਜ਼ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ।
ਅੱਗੇ ਵੀ ਕਰਦੇ ਰਹੀਓ।
ਅੱਗੇ ਵੀ ਕਰਦੇ ਰਹੀਓ।
ਵੈਸੇ ਸਾਡੀਆਂ ਇਸ ਸੀਰੀਜ਼ ਨਾਲ ਬਹੁਤ ਜ਼ਿਆਦਾ ਜੁੜ ਕੇ ਰਹਿਣਗੀਆਂ ਨਾ, ਕਿਉਂਕਿ ਇਸ ਸੀਰੀਜ਼ 'ਚ ਹਰੇਕ ਟੀਮ ਦਾ ਜਿੰਨੇ ਮੈਂਬਰ ਨੇ ਸਾਰਿਆਂ ਨੇ ਕੰਮ ਕੀਤਾ, ਕੋਈ ਵੀ ਨਹੀਂ ਰਿਹਾ, ਸਾਰਿਆਂ ਨੇ ਕੰਮ ਕੀਤਾ। ਤੇ ਇਹ ਸਾਡੀ ਫੇਵਰੇਟ ਸੀਰੀਜ਼ ਰਹੂਗੀ, ਕਿਉਂਕਿ ਇਹਦੇ ਤੇ ਅਸੀਂ ਸਾਰੀ ਟੀਮ ਨੇ ਮਿਹਨਤ ਕੀਤੀ ਆ, ਬਹੁਤ ਮਿਹਨਤ ਕੀਤੀ ਇਹਦੇ ਤੇ। ਤਾਂ ਜਲਦੀ ਨਵੀਂ ਸੀਰੀਜ਼ ਲੈ ਕੇ ਆ ਰਹੇ ਹਾਂ, ਬੋਰ ਨਹੀਂ ਤੁਹਾਨੂੰ ਹੋਣ ਦਿੰਦੇ। ਫਿਲਹਾਲ ਦੋ ਚਾਰ ਦਿਨ ਵਾਸਤੇ ਸਬਰਾਂ ਦੇ ਸਫ਼ਰ ਨੂੰ ਖੁੱਲ੍ਹ ਕੇ ਪਿਆਰ ਦੇ ਦਿਓ। ਤੇ ਹੈਂ
ਨੌ ਮਹੀਨੇ ਨੌ ਮਹੀਨੇ ਹੋ ਗਏ ਆਪਣੀ ਸੀਰੀਜ਼ ਚੱਲਦੀ ਨੂੰ।
ਨੌ ਮਹੀਨੇ ਹੋ ਗਏ, ਬੱਚਾ ਦੇ ਦੇਵੇ।
ਤੇ ਬੱਚਾ ਹੋ ਗਿਆ ਨਾ ਨੌ ਮਹੀਨੇ ਤੱਕ।
ਦੋ ਦਿੱਤੇ ਤਾਂ ਹੈਗੇ ਲਾਸਟ ਤੇ, ਦੋ ਦਿੱਤੇ ਆ।
ਦੋ ਬੱਚੇ ਹੋਏ ਆ।
ਤੇ
ਨੌ ਮਹੀਨੇ ਹੋ ਗਏ ਤੇ ਦੋ ਬੱਚੇ ਹੋਏ ਸਾਡੇ।
ਤੇ ਨਵੀਂ ਸੀਰੀਜ਼ ਜਲਦੀ ਆ ਰਹੀ ਹੈ, ਸਬਰਾਂ ਦਾ ਸਫ਼ਰ ਚਲਦੀ ਰਹੂਗੀ, ਉਹਨੂੰ ਪਿਆਰ ਦਿੰਦੇ ਰਹੋ। ਤੇ ਮਿਲਦੇ ਹਾਂ ਆਹੀ ਟੀਮ ਦੇ ਨਾਲ ਨਵੀਂ ਸੀਰੀਜ਼ 'ਚ ਜਲਦੀ।